ਰਾਜ ਰਹੇ ਬਨਤਾ ਬਿਨੋਦ, ਕੁਸਮ ਰੰਗ ਬਿਖ ਸੋਰ। ਨਾਨਕ ਤਹਿ ਸਰਣੀ ਪਰਉ, ਬਿਨਸ ਜਾਏ ਮੈਂ ਮੋਰ। ਪੌੜੀ। ਰੇ ਮਨ ਬਿਨ ਹਰਿ ਜਹ ਰਚੋ, ਤਹ ਤੈ ਬੰਧਨ ਪਾਹੇ। ਜੈ ਬਿਧ ਕਛੂ ਨ ਛੁਟੀਐ, ਸਾਖਤ ਤੇ ਕਮਾਹੇ। ਹਉ ਕਰਤੇ ਕਰਮ ਰਤ, ਤਾ ਕੋ ਭਾਰਾਵਾਰ। ਪ੍ਰੀਤ ਨਹੀਂ ਜੋ ਨਾਮ ਸਿਉ, ਤੋ ਏਕੋ ਕਰਮ ਵਿਕਾਰ। ਆਦੇ ਜਮ ਕੀ ਜੇਵਰੀ, ਮੀਠੀ ਮਾਇਆ ਰੰਗ। ਬ੍ਰਹਮ ਕੇ ਮੋਹਿ ਨ ਪੁਜੈ, ਸੋ ਪ੍ਰਭ ਸਤਿਗੁਰ ਸੰਗ। ਲੇਖੈ ਗਣਤ ਨ ਛੁਟੀਐ, ਕਾਚੀ ਭੀਤ ਨ ਸੁਤ। ਜਿਸੈ ਬੁਝਾਏ ਨਾਨਕਾ, ਤੇ ਗੁਰਮੁਖ ਨਿਰਮਲ ਬੁੱਧ। ਸਲੋਕ। ਟੂਟੇ ਬੰਧਨ ਜਾ ਸਕੇ, ਹੋਆ ਸਾਧੂ ਸੰਗ। ਜੋ ਰਾਤੇ ਰੰਗ ਏਕ ਕੈ, ਨਾਨਕ ਗੂੜਾ ਰੰਗ। ਪੌੜੀ। ਰਾਰਾ ਰੰਗੋ ਮਨ ਆਪਣਾ, ਹਰਿ ਹਰਿ ਨਾਮ ਜਪੋ ਜਪ ਰਸਨਾ। ਰੇ ਰੇ ਦਰਗਹਿ ਕਹੈ ਨ ਕੋ, ਆਪ ਬੈਠ ਆਦਰ ਸੁਖ ਦੇਉ। ਵਾ ਮਹਲੀ ਪਾਵੈ ਤੂੰ ਵਾਸਾ, ਜਨਮ ਮਰਨ ਨ ਹੋਏ ਬਿਨਾਸਾ। ਮਸਤਕ ਕਰਮ ਲਿਖਿਓ ਧੁਰ ਜਾ ਕੈ, ਹਰਿ ਸੰਪੈ ਨਾਨਕ ਕਹੇ ਤਾ ਕੈ। ਸ਼ਲੋਕ। ਲਾਲਚ ਝੂਠ ਬਿਕਾਰ ਮੋਹ, ਵਿਆਪਤ ਮੂੜੇ ਅੰਧ। ਲਾਗ ਪਰੇ ਦੁਰਗੰਧ ਸਿਉ, ਨਾਨਕ ਮਾਇਆ ਬੰਧ। ਪੌੜੀ। ਲੱਲਾ ਲਪਟ ਬਿਖੈ ਰਸ ਰਾਤੇ, ਅਹੰ ਬੁੱਧ ਮਾਇਆ ਮਦ ਮਾਤੇ। ਆ ਮਾਇਆ ਮੈਂ ਜਨਮੈ ਮਰਨਾ, ਜੋ ਜੋ ਹੁਕਮ ਤਿਵੈ ਤਿਉ ਕਰਨਾ। ਕੋ ਊਨ ਨ ਕੋ ਪੂਰਾ, ਕੋ ਸੁਕਰ ਨ ਕੋ ਮੂਰਾ। ਜਿਤ ਜਿਤ ਲਾਵੋ ਤਿਤ ਤਿਤ ਲਗਨਾ, ਨਾਨਕ ਠਾਕੁਰ ਸਦਾ ਅਲਿਪਨਾ। ਸ਼ਲੋਕ। ਲਾਲ ਗੋਪਾਲ ਗੋਬਿੰਦ ਪ੍ਰਭ, ਗਹਿਰ ਗੰਭੀਰ ਆਥਾਹ। ਦੂਸਰ ਨਾਹੀ ਅਵਰ ਕੋ, ਨਾਨਕ ਬੇਪਰਵਾਹ। ਪੌੜੀ। ਲੱਲਾ ਤਾ ਕੈ ਲਵੈ ਨ ਕੋ, ਏਕ ਹੈ ਆਪ ਅਵਰ ਨ ਹੋ। ਹੋਵਨਹਾਰ ਹੋਤ ਸਦ ਆਇਆ, ਵਾ ਕਾ ਅੰਤ ਨ ਕਾਹੂ ਪਾਇਆ। ਕੀਟ ਹਸਤੇ ਮੈਂ ਪੂਰ ਸਮਾਨੈ, ਪ੍ਰਗਟ ਪੁਰਖ ਸਭ ਠਾਉ ਜਾਣੈ। ਜਾ ਕੋ ਦੀਨੋ ਹਰਿ ਦਸ ਆਪਣਾ, ਨਾਨਕ ਗੁਰਮੁਖ ਹਰਿ ਹਰਿ ਤਹਿ ਜਪਨਾ। ਸ਼ਲੋਕ। ਆਤਮ ਰਸ ਜਹ ਜਾਣਿਆ, ਹਰਿ ਰੰਗ ਸਹਜੇ ਮਾਣੋ। ਨਾਨਕ ਧੰਨ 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 ਜਨ ਆਏ ਤੇ ਪਰਵਾਣ। ਪੌੜੀ। ਆਇਆ ਸਫਲ ਤਾਹੂ ਕੋ ਗਨੀਐ, ਜਾਸ ਰਸਨ ਹਰਿ ਹਰਿ ਜਸ ਭਨੀਐ। ਆਏ ਬਸੈ ਸਾਧੂ ਕੈ ਸੰਗੇ, ਅਨਦਿਨ ਨਾਮ ਧਿਆਵਹਿ ਰੰਗੇ। ਆਵਤ ਸੋ ਜਨ ਨਾਮਹਿ ਰਤਾ, ਜਾ ਕੋ ਦਇਆ ਮਇਆ ਵਿਧਾਤਾ। ਏਕ ਹੈ ਆਵਨ ਫਿਰ ਜੋਨ ਨ ਆਇਆ, ਨਾਨਕ ਹਰਿ ਕੈ ਦਰਸ ਸਮਾਇਆ। ਸ਼ਲੋਕ। ਜਾਸ ਜਪਤ ਮਨ ਹੋਏ ਆਨੰਦ, ਬਿਨਸੈ ਦੂਜਾ ਭਾਉ। ਦੁਖ ਦਰਦ ਤ੍ਰਿਸ਼ਨਾ ਪੁੱਜੈ, ਨਾਨਕ ਨਾਮ ਸਮਾਉ। ਪੌੜੀ। ਯਈਆ ਜਾਰੋ ਦੁਰਮਤ ਦੋ, ਤਿਸੈ।